ਸਤਿ ਸ੍ਰੀ ਅਕਾਲ। The JASWINS Lab On Wheels ਹਾਜ਼ਰ ਹੈ ਅੱਜ ਇੱਕ ਮੋਟੀਵੇਸ਼ਨਲ ਗੱਲ ਲੈ ਕੇ ਤੁਹਾਡੇ ਨਾਲ, ਕਿਉਂਕਿ ਸਾਡੀ ਜ਼ਿੰਦਗੀ ਹੈ ਨਾ ਜਿਹੜੀ, ਉਸ ਨੂੰ ਕੁਛ ਨਾ ਕੁਛ ਇਸ ਤਰ੍ਹਾਂ ਦਾ ਨਵਾਂ ਮਿਲਦਾ ਰਹਿਣਾ ਚਾਹੀਦਾ ਹੈ, ਜਿਸ ਦੇ ਨਾਲ ਕਿ ਸਾਡਾ ਆਲਾ ਦੁਆਲਾ, ਜੇ ਆਲਾ ਦੁਆਲਾ ਬਹੁਤ ਖੁਸ਼ਨੁਮਾ ਹੋਏਗਾ, ਅਸੀਂ ਵੀ ਖਿੜੇ ਰਹਾਂਗੇ। ਤਾਂ ਮੈਂ ਇੱਕ ਜਗ੍ਹਾ ਪੜ੍ਹ ਰਿਹਾ ਸੀ, ਤਾਂ ਉੱਥੇ ਲਿਖਿਆ ਹੈ, "Close your eye and open your eyes." Close your I, I means ਆਪਣਾ ਆਪਾ, ਮੈਂ ਨੂੰ ਆਪਣੀ ਨੂੰ ਬੰਦ ਕਰ ਦਿਓ, ਵੀ ਮੈਂ, ਮੈਂ, ਮੈਂ ਬੰਦ ਕਰ ਦਿਓ। ਇਸ ਨੂੰ, ਮੈਂ ਨੂੰ ਬੰਦ ਕਰ ਦਿਓ ਤੇ open your eyes, ਤੇ ਆਪਣੀਆਂ ਅੱਖਾਂ ਖੁੱਲ੍ਹੀਆਂ ਰੱਖੋ, ਤੇ ਫੇਰ ਦੇਖੋ ਸੰਸਾਰ ਦੇ ਨਜ਼ਾਰੇ ਕੁਝ ਹੋਰ ਹੀ ਹੋਣਗੇ। ਤੇ ਗੁਰਬਾਣੀ 'ਚ ਵੀ ਲਿਖਿਆ ਵੀ ਮੈਂ ਮੈਂ ਛੱਡ ਦੇ, ਤੂੰ ਤੂੰ ਕਰਨ ਲੱਗ ਜਾ। ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੇ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖੋ ਤਤ ਤੂੰ। ਤੇ ਫਿਰ ਇਹ ਸਾਰਾ ਕੁਝ ਨਜ਼ਰ ਆਊਗਾ। ਆਓ ਤੁਹਾਨੂੰ ਇਸ ਦੇ ਨਾਲ ਇੱਕ ਕਹਾਣੀ ਦੇ ਨਾਲ ਜੋੜਦੇ ਹਾਂ। ਇੱਕ ਵਾਰੀ ਬੱਕਰੇ ਨੂੰ ਕਹਿੰਦੇ ਨੇ, ਬੱਕਰੇ ਦੀ ਮਾਂ ਕਦ ਤੱਕ ਖੈਰ ਮਨਾਊਗੀ? ਤੇ ਬੱਕਰੇ ਦਾ ਮਾਸ ਖਾਣ ਵਾਲੇ ਮਾਸ ਖਾ ਗਏ, ਹੱਡੀਆਂ ਵਾਲੇ ਹੱਡੀਆਂ ਲੈ ਗਏ, ਚਮੜੀ ਵਾਲੇ ਵੀ ਆ ਗਏ ਚਮੜੀ ਲੈਣ ਲਈ, ਚਮੜੀ ਵਾਲੇ ਚਮੜੀ ਲੈ ਗਏ। ਬੱਕਰੇ ਨੂੰ ਬਥੇਰਾ ਸਮਝਾਇਆ ਸੀ ਜੀਵਨ ਦੇ ਵਿੱਚ ਵੀ ਮੈਂ ਮੈਂ ਨਾ ਕਰਿਆ ਕਰ। ਬੱਕਰਾ ਕਹਿੰਦਾ, ਸਮਝ ਗਿਆ ਮੈਂ। ਕਹਿੰਦੇ, ਸਮਝ ਗਿਆ, ਮੈਂ ਮੈਂ ਨਹੀਂ ਕਰਨੀ, ਤੂੰ ਤੂੰ ਕਰਿਆ ਕਰ। ਕਹਿੰਦਾ, ਸਮਝ ਗਿਆ। ਕਹਿੰਦੇ, ਚੱਲ ਬੋਲ ਫਿਰ। ਕਹਿੰਦਾ, ਮੈਂ, ਮੈਂ। ਉਹ ਫਿਰ ਮੈਂ ਮੈਂ ਕਰਨੋਂ ਨਾ ਹਟਿਆ। ਅਖੀਰ ਦੇ ਵਿੱਚ ਕੀ ਹੋਇਆ ਵੀ ਜਦੋਂ ਉਹਦੀਆਂ ਹੱਡੀਆਂ ਵੀ ਸਭ ਕੁਝ ਖਤਮ ਹੋ ਗਿਆ, ਗਵਾ ਲਿਆ ਉਹਨੇ ਸਾਰਾ ਕੁਝ, ਮਰ ਗਿਆ ਮਤਲਬ, ਤਾਂ ਜਿਹੜਾ ਬੰਦਾ ਉਹਦੀ ਚਮੜੀ ਲੈ ਕੇ ਗਿਆ ਸੀ ਨਾ, ਤੇ ਉਸਨੇ ਉਸ ਚਮੜੀ ਤੋਂ ਇੱਕ ਯੰਤਰ ਤਿਆਰ ਕੀਤਾ, ਜਿਸ ਦਾ ਨਾਮ ਰੱਖਿਆ ਉਸਨੇ ਤੁੰਬੀ ਜਾਂ ਤੁੰਬਾ। ਤੇ ਉਹਦੇ ਵਿੱਚ ਖਿੱਚ ਪਾ ਕੇ ਉਹਦੀ ਚਮੜੀ ਦੇ ਉੱਤੇ ਐਨ ਤਾਰ ਐਨ ਜਦੋਂ ਟਣਕਾਇਆ ਨਾ, ਤੇ ਹੁਣ ਉਹਦੇ 'ਚ ਆਵਾਜ਼ ਆ ਰਹੀ ਸੀ, ਤੂੰ, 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 ਤੂੰ। ਤੁੰਬੀ ਤੂੰ ਤੂੰ ਕਰਦੀ ਸੀਗੀ। ਜਦੋਂ ਆਵਾਜ਼ ਕੱਢਦੀ ਸੀ ਨਾ ਉਹਦੀ ਚਮੜੀ, ਤੇ ਤਾਰ ਦੇ ਨਾਲ ਟਣਕਾਂਦਾ ਸੀਗਾ, ਤੇ ਤੂੰ ਤੂੰ ਦੀ ਆਵਾਜ਼ ਆ ਰਹੀ ਸੀ। ਤੇ ਸਿਆਣੇ ਨੇ ਕਿਹਾ, ਦੇਖਿਆ, ਸਾਰੀ ਜ਼ਿੰਦਗੀ ਮੈਂ ਮੈਂ ਕਰਦਾ ਰਿਹਾ, ਪਰ ਮਰਨ ਤੋਂ ਬਾਅਦ ਜਦੋਂ ਆਪਾ ਗਵਾ ਗਿਆ, ਤੇ ਉਹ ਮੈਂ ਜਿਹੜੀ ਹੈ ਤੂੰ ਦੇ ਵਿੱਚ ਬਦਲ ਗਈ। ਆਪ ਗਵਾਏ ਮੈਂ ਮਿਲਾਂ, ਮੈਂ ਮਿਲਿਆ ਸੁਖ ਹੋਏ। ਤਾਂ ਮਤਲਬ ਆਪਣਾ ਆਪਾ ਗਵਾਣਾ ਪਊਗਾ ਸਾਨੂੰ, ਤੇ ਉਹ ਆਪਾ ਗਵਾ ਕੇ ਹੀ ਫੇਰ ਕੁਝ ਨਾ ਕੁਝ ਪ੍ਰਾਪਤ ਕਰ ਸਕਦੇ ਹਾਂ। ਤੇ ਦੇਖੋ, ਦਰਖਤ ਹੈ ਜਿਹੜੇ, ਉਹ ਤਪਦੇ ਰਹਿੰਦੇ ਆ, ਲੇਕਿਨ ਸਾਨੂੰ ਠੰਡੀ ਠੰਡੀ ਛਾਂ ਤੇ ਹਵਾ ਦਿੰਦੇ ਆ। ਆਪ ਧੁੱਪੇ ਸੜਦੇ ਆ, ਲੇਕਿਨ ਸਾਨੂੰ ਛਾਂ ਦਿੰਦੇ ਆ। ਇਸੇ ਤਰ੍ਹਾਂ ਹੀ ਜੇ ਅਸੀਂ ਦੂਜਿਆਂ ਦੀ ਸੇਵਾ ਕਰਨੀ ਚਾਹੁੰਦੇ ਹਾਂ, ਤਾਂ ਸਾਨੂੰ ਵੀ ਕੁਛ ਨਾ ਕੁਛ ਕੁਰਬਾਨੀਆਂ ਕਰਨੀਆਂ ਪੈਣਗੀਆਂ, ਤਪਣਾ ਪਊਗਾ।
ਧੁੱਪੇ ਖੜਨਾ ਪਊਗਾ, ਮਿਹਨਤਾਂ ਕਰਨੀਆਂ ਪੈਣਗੀਆਂ, ਮੁਸ਼ੱਕਤਾਂ ਕਰਨੀਆਂ ਪੈਣਗੀਆਂ। ਤਾਂ ਇਸ ਕਹਾਣੀ ਤੋਂ ਇਹ ਸਿੱਟਾ ਮਿਲਦਾ ਹੈ ਵੀ ਮੈਂ ਮੈਂ ਛੱਡ ਕੇ ਆਪਾਂ ਤੂੰ ਤੂੰ ਕਰੀਏ ਤਾਂ ਬਹੁਤ ਹੀ ਆਨੰਦ ਆਊਗਾ। ਤੇ ਇਸ ਤਰ੍ਹਾਂ ਦੀਆਂ ਹੋਰ ਕਹਾਣੀਆਂ ਲੈ ਕੇ ਤੁਹਾਡੇ ਸਨਮੁਖ ਹੁੰਦਾ ਰਹੂੰਗਾ। ਜੁੜੇ ਰਹੋ। ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।